ਪਤਲੀ ਪਤੰਗ ਹੈ ਨੀ ਪਤਲੀ, ਪਤਲੀ ਪਤੰਗ ਗੋਰਾ ਰੰਗ ਕੂਲੇ ਅੰਗ ਵੇਖ ਤੇਰੇ ਉੱਤੇ ਰੱਖ ਲਈ ਮੈਂ ਅੱਖ ਬਿੱਲੋ ਗੋਰੀਏ ਨੀ ਤੇਰੇ ਉੱਤੇ ਰੱਖ ਲਈ ਮੈਂ ਅੱਖ। ਅੱਖ ਤੇਰੇ ਉੱਤੇ ਰੱਖ ਲਈ ਮੈਂ ਅੱਖ ਬਿੱਲੋ ਗੋਰੀਏ ਨੀ ਤੇਰੇ ਉੱਤੇ ਰੱਖ ਲਈ ਮੈਂ ਅੱਖ।
ਮੰਨਿਆ ਗਰੀਬ ਹੁੰਦੇ ਵੱਡਿਆਂ ਦੇ ਆਸਰੇ ਤੇ, ਮੰਨਿਆ ਗਰੀਬ ਹੁੰਦੇ ਵੱਡਿਆਂ ਦੇ ਆਸਰੇ ਤੇ, ਪਰ ਇਹ ਤਾਂ ਬਣਦਾ ਨੀ ਹੱਕ ਵੇ ਜਗੀਰਦਾਰਾ, ਇਹ ਤਾਂ ਤੇਰਾ ਬਣਦਾ ਨੀ ਹੱਕ। ਹੱਕ ਇਹ ਤਾਂ ਤੇਰਾ ਬਣਦਾ ਨੀ ਹੱਕ ਵੇ ਜਗੀਰਦਾਰਾ, ਇਹ ਤਾਂ ਤੇਰਾ ਬਣਦਾ ਨੀ ਹੱਕ।
ਜਿੱਥੇ ਕਿਤੇ ਵੀ ਖੜੋ ਮੈਂ ਲੱਗ ਟਾਸਣਾ, ਨਿੱਕੀ ਲੈਚੀਆਂ ਦੀ ਆਵੇ ਉੱਥੋਂ ਵਾਸ਼ਨਾ। ਹੈ ਨੀ ਪਿੰਗਨੇ ਹੁਲਾਰੇ ਤੇਥੋਂ ਮੰਗਣੇ ਉਧਾਰੇ, ਉਹਨਾਂ ਵੇਖਿਆ ਜਾ ਪਤਲੋ ਦਾ ਲੱਕ ਬਿੱਲੋ ਗੋਰੀਏ ਨੀ ਤੇਰੇ ਉੱਤੇ ਰੱਖ ਲਈ ਮੈਂ ਅੱਖ। ਅੱਖ ਤੇਰੇ ਉੱਤੇ ਰੱਖ ਲਈ ਮੈਂ ਅੱਖ ਬਿੱਲੋ ਗੋਰੀਏ ਨੀ ਤੇਰੇ ਉੱਤੇ ਰੱਖ ਲਈ ਮੈਂ ਅੱਖ।
ਵੇ ਮੈਂ ਮਾਪਿਆਂ ਦੀ ਕੱਲੀ ਜਿਣ ਜੋਗੜੀ, ਜਿੰਨਾ ਲੀਰਾਂ ਚ ਲਪੇਟ ਰੱਖੀ ਲੋਗੜੀ। ਸਾਡੀ ਝੁੱਗੀਆਂ ਦੀ ਗੱਲ ਤੇਰੇ ਉੱਚੇ ਨੇ ਮਹਲ, ਪਰ ਸਾਂਝੀ ਹੁੰਦੀ ਸਭਨਾਂ ਦੀ ਪੱਤ ਵੇ ਜਗੀਰਦਾਰਾ, ਸਾਂਝੀ ਹੁੰਦੀ ਸਭਨਾਂ ਦੀ ਪੱਤ। ਪੱਤ ਸਾਂਝੀ ਹੁੰਦੀ ਸਭਨਾਂ ਦੀ ਪੱਤ ਵੇ ਜਗੀਰਦਾਰਾ, ਇਹ ਤਾਂ ਤੇਰਾ ਬਣਦਾ ਨੀ ਹੱਕ।
ਮੈਨੂੰ ਹੋ ਕੇ ਮਥਾਜ ਜਿਹਾ ਰਹਿਣ ਦੇ, ਪੂਰੇ ਰੰਗ ਨਾਲ ਲਬੇੜ ਹੱਥ ਲੈਣ ਦੇ। ਹੋਣਾ ਪੈ ਜੇ ਨਾ ਫਕੀਰ ਜਿਵੇਂ ਰਾਂਝੇ ਨੇ ਸੀ ਹੀਰ ਪਿੱਛੇ ਲੈ ਸੀ ਦਸ਼ੋਟੇ ਸਾਰੇ ਕੱਟ ਬਿੱਲੋ ਗੋਰੀਏ ਨੀ ਤੇਰੇ ਉੱਤੇ ਰੱਖ ਲਈ ਮੈਂ ਅੱਖ। ਅੱਖ ਤੇਰੇ ਉੱਤੇ ਰੱਖ ਲਈ ਮੈਂ ਅੱਖ ਬਿੱਲੋ ਗੋਰੀਏ ਨੀ ਤੇਰੇ ਉੱਤੇ ਰੱਖ ਲਈ ਮੈਂ ਅੱਖ।
ਉੱਚੇ ਟਿੱਬਿਆਂ ਦੇ ਉੱਤੇ ਮੌਜਾਂ ਮਾਣਦਾ, ਜਿਹੜਾ ਨਸਲਾਂ ਦੇ ਮੁੱਲ ਪਾਉਣ ਜਾਣਦਾ। ਮੇਰੀ ਮੁੰਦਰੀ ਦਾ ਨੱਗ ਜਿੰਨੂੰ ਜਾਣੇ ਸਾਰਾ ਜੱਗ, ਬਰੋਵਾਲ ਦਾ ਦੀਦਾਰ ਸੰਧੂ ਜੱਟ ਵੇ ਜਗੀਰਦਾਰਾ, ਇਹ ਤਾਂ ਤੇਰਾ ਬਣਦਾ ਨੀ ਹੱਕ। ਹੱਕ ਇਹ ਤਾਂ ਤੇਰਾ ਬਣਦਾ ਨੀ ਹੱਕ ਵੇ ਜਗੀਰਦਾਰਾ, ਇਹ ਤਾਂ ਤੇਰਾ ਬਣਦਾ ਨੀ ਹੱਕ।